ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੈ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਅੰਮ੍ਰਿਤ ਵੇਲੇ ਸੰਗਤ ਵਿੱਚ ਹਾਜ਼ਰੀ ਭਰਨ, ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ ਦੇ ਸੁਭਾਗ ਬਖਸ਼ਿਸ਼ ਕੀਤੇ ਹਨ। ਗੁਰੂ ਸਾਹਿਬ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਜੋ ਪਾਵਨ ਉਪਦੇਸ਼ ਅੰਮ੍ਰਿਤ ਵੇਲੇ ਬਖਸ਼ੇ, ਪਾਵਨ ਪਵਿੱਤਰ ਅੰਗ ਸੱਤ ਸੌ ਉਣੰਜਾ ਤੋਂ ਸੱਤ ਸੌ ਪੰਜਾਹ ਅੰਗ ਉੱਪਰ ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਪਾਵਨ ਪਵਿੱਤਰ ਸ਼ਬਦ ਹੈ, ਜਿਸ ਵਿੱਚ ਮਹਾਰਾਜ ਸਾਹਿਬ ਉਸ ਅਕਾਲ ਪੁਰਖ ਪਰਮਾਤਮਾ ਦੀ ਆਪਣੇ ਪਿਆਰਿਆਂ ਦੇ ਪ੍ਰਤੀ ਕੈਸੀ ਜ਼ਿੰਮੇਵਾਰੀ ਹੈ। ਉਹ ਅਕਾਲ ਪੁਰਖ ਪਰਮਾਤਮਾ ਆਪਣੇ ਪਿਆਰਿਆਂ ਦਾ ਸਹਾਈ ਹੁੰਦਾ ਹੈ। ਪਰਮਾਤਮਾ ਦੇ ਪਿਆਰੇ ਪਰਮਾਤਮਾ ਨਾਲ ਪ੍ਰੀਤ ਰੱਖਦੇ ਆ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲੀ। ਸਤਿਗੁਰੂ ਗੁਰਤਾ ਗੱਦੀ ਤੇ ਸੁਭਾਈਮਾਨ ਹੋਏ। ਇਹ ਗੱਲ ਦਾ ਬਾਬਾ ਪ੍ਰਿਥੀ ਚੰਦ ਜੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵੱਡੇ ਭਰਾ ਸਨ, ਉਹਨਾਂ ਨੂੰ ਬਹੁਤ ਗੁੱਸਾ ਆਇਆ। ਉਹ ਚਾਹੁੰਦੇ ਸੀ ਵੀ ਗੁਰਤਾ ਗੱਦੀ ਉਹਨਾਂ ਨੂੰ ਪ੍ਰਾਪਤ ਹੋਵੇ, ਪਰ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਘਰ ਦੀ ਬਖਸ਼ਿਸ਼ ਸੀ। ਭੈ ਭਾਵਨਾ ਵਾਲੇ ਨੂੰ ਧੁਰ ਦਰਗਾਹ ਤੋਂ ਨਵਾਜੇ ਸਰੂਪ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਹੈ। ਇਹ ਕੋਈ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲਾ ਰੁਤਬਾ ਨਹੀਂ ਸੀ। ਜੇ ਮਹਾਰਾਜ ਸਾਹਿਬ ਜੀਆਂ ਨੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਚੁਣਿਆ ਤੇ ਉਹ ਵੀ ਉਹਨੂੰ ਜੋ ਭੈ ਭਾਵਨਾ ਪ੍ਰੇਮ ਸੇਵਾ ਵਾਲਾ ਤੇ ਪਰਮਾਤਮਾ ਦੀ ਦਰਗਾਹ ਤੋਂ ਨਵਾਜਿਆ ਸਰੂਪ ਸੀ। ਪਰ ਕੁਝ ਕੁ ਜੋ ਪਰਿਵਾਰ ਦੇ ਵਿੱਚੋਂ ਸਨ, ਜਿਵੇਂ ਬਾਬਾ ਪ੍ਰਿਥੀ ਚੰਦ ਨੇ ਵਿਰੋਧ ਕੀਤਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਬਾਬਾ ਧੀਰਮੱਲ, ਬਾਬਾ ਰਾਮ ਰਾਏ, ਇਹਨਾਂ ਨੇ ਵਿਰੋਧ ਕੀਤਾ। ਗੁਰੂ ਹਰਰਾਏ ਸਾਹਿਬ ਪਾਤਸ਼ਾਹ, ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ, ਗੁਰੂ ਤੇਗ ਬਹਾਦਰ ਸਾਹਿਬ ਜੀ। ਤਾਂ ਮਹਾਰਾਜ ਨੇ ਆਖਿਆ ਕਿ ਮੀਣਿਆਂ ਦੇ ਨਾਲ, ਰਾਮ ਰਾਈਆਂ ਤੇ ਧੀਰਮਲੀਆਂ ਨਾਲ ਸਿੱਖ ਨੇ ਨਾਤਾ ਨਹੀਂ ਰੱਖਣਾ, ਜਿਹੜਾ ਇਹਨਾਂ ਨਾਲ ਰੱਖੇਗਾ ਉਹਦਾ ਸਾਡੇ ਨਾਲ ਕੋਈ ਨਾਤਾ ਨਹੀਂ। ਫਿਰ ਜਦੋਂ ਗੁਰਦਾ ਗੱਦੀ ਤੇ ਸਤਿਗੁਰੂ ਸੁਭਾਇਮਾਨ ਹੋਏ ਤੇ ਬਾਬਾ ਪ੍ਰਿਥੀ ਚੰਦ ਨੇ ਬਹੁਤ ਯਤਨ ਕੀਤੇ। ਉਸ ਸਮੇਂ ਬਾਦਸ਼ਾਹ ਜਹਾਂਗੀਰ ਉਹ ਤਖਤ ਦੇ ਉੱਤੇ ਬੈਠਾ ਸੀ। ਬਾਦਸ਼ਾਹ ਜਹਾਂਗੀਰ ਦੇ ਜਾ ਕੇ ਕੋਲ ਜਾ ਕੇ ਬਹੁਤ ਫਰਿਆਦਾਂ ਕੀਤੀਆਂ। ਗੁਰੂ ਨਾਨਕ ਦੇਵ ਸਾਹਿਬ ਦੇ ਘਰ ਦਾ ਵਾਰਸ ਸੀ, ਪਰ ਆਪਣੇ ਰਾਹ ਨੂੰ, ਆਪਣੇ ਮਕਸਦ ਨੂੰ, ਸਿਧਾਂਤ ਨੂੰ ਭੁੱਲ ਚੁੱਕਾ ਸੀ, ਜਿਸ ਕਰਕੇ ਦੁਨਿਆਵੀ ਬਾਦਸ਼ਾਹ ਦੇ ਪੈਰਾਂ ਵਿੱਚ ਡਿੱਗਣ ਦੀ ਨੌਬਤ ਆ ਗਈ। ਜਿਹੜਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਝੁਕਦਾ, ਉਹਨੂੰ ਦੁਨੀਆਦਾਰਾਂ ਦੇ ਅੱਗੇ ਡਿੱਗਣ ਦੀ ਲੋੜ ਨਹੀਂ ਪੈਂਦੀ, ਸਤਿਗੁਰੂ ਉਹਦੀ ਪੱਤ ਰੱਖਦੇ ਆ। ਜਹਾਂਗੀਰ ਨੇ ਜੋ ਜ਼ਮੀਨ ਦੇ ਦਿੱਤੀ, ਪਿੰਡ ਇੱਕ ਨਾਮ ਲਵਾ ਦਿੱਤਾ, ਉੱਥੋਂ ਦਾ ਮਰਤਬਾ ਦੇ ਦਿੱਤਾ, ਪਰ ਫਿਰ ਵੀ ਸਬਰ ਨਹੀਂ। ਫਿਰ ਸੁਲਹੀ ਖਾਨ ਨਾਲ ਮਿੱਤਰਤਾ ਪੈ ਗਈ। ਸੁਲਹੀ ਖਾਨ ਤੇ ਸੁਰਭੀ ਖਾਨ ਦੋਵੇਂ ਭਰਾ ਵਾਰ-ਵਾਰ ਗੁਰੂ ਅਰਜਨ ਦੇਵ ਪਾਤਸ਼ਾਹ ਤੇ ਚੜ੍ਹਾਈ ਕਰਕੇ ਆਏ। ਸੁਲਹੀ ਖਾਨ ਆਇਆ, ਪ੍ਰਿਥੀ ਚੰਦ ਨੇ ਆਪਣੇ ਹੇਹਰ ਪਿੰਡ ਦੇ ਵਿੱਚ ਆਪਣੇ ਸਹੁਰਿਆਂ ਦੇ ਪਿੰਡ ਭੱਠਾ ਲਾਇਆ ਸੀ ਪਾਕਿਸਤਾਨ ਦੇ ਵਿੱਚ। ਭੱਠਾ ਵੇਖਣ ਜਾਂਦਾ ਹੈ ਸੁਲਹੀ ਖਾਨ ਨਾਲ, ਜਦੋਂ ਘੋੜਾ ਤਰਬਕਦਾ ਡਰ ਜਾਂਦਾ ਹੈ, ਜਿੱਧਰ ਆਵਾ ਪੱਕਦਾ ਹੁੰਦਾ ਉਧਰ ਛਾਲ ਮਾਰ ਦਿੰਦਾ ਹੈ, ਸੁਲਹੀ ਖਾਨ ਸੜ ਕੇ ਸੁਆਹ ਹੋ ਜਾਂਦਾ। ਫਿਰ ਸੁਰਭੀ ਖਾਨ ਆਉਂਦਾ, ਜਦੋਂ ਬਿਆਸ ਦਰਿਆ ਤੇ ਉਤਰਦਾ ਹੈ, ਉਧਰੋਂ ਜਲੰਧਰ ਦੇ ਸੂਬੇਦਾਰ ਦਾ ਇਹਦੇ ਨਾਲ ਕੋਈ ਮਾਇਆ ਦਾ ਝਗੜਾ ਹੁੰਦਾ ਹੈ, ਉਹਨੂੰ ਪਤਾ ਲੱਗਦਾ ਹੈ ਸੁਰਭੀ ਖਾਨ ਆਇਆ, ਉਹ ਚੜ੍ਹਾਈ ਕਰਕੇ ਆਉਂਦਾ ਹੈ, ਇੱਥੇ ਲੜਾਈ ਹੁੰਦੀ ਤੇ ਸੁਰਭੀ ਖਾਨ ਮਾਰਿਆ ਜਾਂਦਾ। ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਕਿਰਪਾ ਕਰਦੇ ਉਹ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਸ਼ਬਦ ਦੀ ਰਚਨਾ ਕੀਤੀ। ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ। ਪਹਿਲਾ ਇੱਕ ਬਚਨ ਆਉਂਦਾ ਸੁਲਹੀ ਤੇ ਨਾਰਾਇਣ ਰਾਖ, ਵੀ ਉਹ ਪਰਮਾਤਮਾ ਨੇ ਉਸ ਸੁਲਹੀ ਖਾਨ ਤੋਂ ਰੱਖਿਆ ਜਿਹੜਾ ਚੜ੍ਹਾਈ ਕਰਕੇ ਆਇਆ। ਇਹ ਵੀ ਬਚਨ ਮਹਾਰਾਜ ਸਾਹਿਬ ਜੀ ਨੇ ਜੋ ਕੀਤਾ ਉਸੇ ਸੰਬੰਧ ਵਿੱਚ ਸਿੱਖਾਂ ਨੂੰ ਉਪਦੇਸ਼ ਦੇਣ ਕਰਕੇ ਕੀਤਾ ਮਹਾਰਾਜ ਸਾਹਿਬ ਜੀ ਕੇ ਵਚਨ ਕੀਤੇ ਸੂਹੀ ਮਹੱਲਾ ਪੰਜਵਾਂ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਹੇ ਅਕਾਲ ਪੁਰਖ ਪਰਮਾਤਮਾ ਮਾਲਕ ਜੀ, ਜਿਹਦੇ ਸੀਸ ਦੇ ਉੱਪਰ ਆਪ ਜੀਆਂ ਦਾ ਆਸਰਾ ਓਟ ਹੈ, ਟੇਕ ਹੈ, ਸੋ ਦੁੱਖ ਕੈਸਾ ਪਾਵੇ, ਉਹ ਕਿਹੋ ਜਿਹਾ ਦੁੱਖ ਪ੍ਰਾਪਤ ਕਰ ਸਕਦਾ? ਉਹਨੂੰ ਕੋਈ ਦੁੱਖ ਨਹੀਂ ਲੱਗਦਾ ਜਿਹੜਾ ਉਹ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਉਹ ਪਰਮਾਤਮਾ ਦੇ ਸ਼ਰਨ ਦੇ ਵਿੱਚ ਹੈ, ਕਿਉਂਕਿ ਪਰਮਾਤਮਾ ਦੀਨ ਦਰਦ ਦੁੱਖ ਭੰਜਣਾ, ਉਹ ਦੀਨਾਂ ਦੇ ਗਰੀਬਾਂ ਦੇ ਦੁੱਖਾਂ ਨੂੰ ਭੰਨਣ ਵਾਲਾ ਹੈ। ਘਟ ਘਟ ਨਾਥ ਅਨਾਥ, ਉਹ ਘਟਾਂ ਘਟਾਂ ਦਾ ਮਾਲਕ ਹੈ ਤੇ ਜਿਨ੍ਹਾਂ ਦਾ ਕੋਈ ਨਾਥ ਆਸਰਾ ਨਹੀਂ, ਮਾਲਕ ਨਹੀਂ, ਉਹਨਾਂ ਦਾ ਮਾਲਕ ਹੈ। ਗੁਰੂ ਸਾਹਿਬ ਕਿਰਪਾ ਕਰਦੇ ਪਾਵਨ ਗੁਰਬਾਣੀ ਵਿੱਚ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੈ ਨਾ ਪਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਕਾ ਜੁਗ ਨਹੀਂ। ਗੁਰ ਕਾ ਸ਼ਬਦ ਰਖਵਾਰੀ, ਚੌਕੀ ਚੌਗਿਰਦ ਹਮਾਰੇ। ਮਹਾਰਾਜ ਕਿਰਪਾ ਕਰਦੇ, ਜਿਨ੍ਹਾਂ ਨੇ ਗੁਰੂ ਨਾਲ ਪ੍ਰੇਮ ਪਾ ਲਿਆ, ਜਿਨ੍ਹਾਂ ਨੇ ਆਪਣਾ ਆਸਰਾ ਬਣਾ ਲਿਆ, ਵਾਹਿਗੁਰੂ ਜੀ ਉਹ ਕਿਹੋ ਜਿਹਾ ਦੁੱਖ ਪ੍ਰਾਪਤ ਕਰ ਸਕਦੇ ਜਿਨ੍ਹਾਂ ਦੇ ਸਿਰ ਦੇ ਉੱਪਰ ਤੁਹਾਡਾ ਆਸਰਾ ਹੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਮਹਾਰਾਜ ਕਹਿੰਦੇ ਇਨਸਾਨ ਇਹੋ ਜਿਹੇ ਵੀ ਸੰਸਾਰ ਦੇ ਉੱਤੇ, ਇੱਕ ਉਹ ਜਿਨ੍ਹਾਂ ਨੂੰ ਆਸਰਾ ਹੀ ਕੇਵਲ ਹੁੰਦਾ ਹੈ, ਹੋਰ ਕਿਸੇ ਦੇ ਆਸਰੇ ਵਿੱਚ ਨਹੀਂ ਹੈ। ਇੱਕ ਐਸੇ ਹੈ ਮਹਾਰਾਜ ਕਹਿੰਦੇ ਜਿਹੜੇ ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਾਇਆ ਦੇ ਨਸ਼ੇ ਵਿੱਚ ਮੱਤੇ ਹੋਏ ਜਿਹੜੇ ਬੋਲਣਾ ਨਹੀਂ ਜਾਣਦੇ, ਜਿਹੜੇ ਫਿੱਕਾ ਬੋਲਦੇ ਆ ਜ਼ਬਾਨ ਤੋਂ, ਕੌੜਾ ਬੋਲਦੇ ਆ। ਮਹਾਰਾਜ ਸਾਹਿਬ ਕਹਿੰਦੇ ਪਾਵਨ ਗੁਰਬਾਣੀ ਵਿੱਚ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਜੇ ਫਿੱਕਾ ਬੋਲਾਂਗੇ ਰਸਨਾ ਤੋਂ ਤੇ ਮਹਾਰਾਜ ਕਹਿੰਦੇ ਸਭ ਕੁਝ ਸਰੀਰ ਫਿੱਕਾ, ਤਨ ਤੇ ਮਨ ਫਿੱਕਾ ਹੋ ਜਾਂਦਾ ਹੈ, ਬੰਦੇ ਦੇ ਸਰੀਰ ਉੱਤੇ ਕ੍ਰੋਧ ਹਾਵੀ ਹੋ ਜਾਂਦਾ ਹੈ। ਗੁਰੂ ਸਾਹਿਬ ਕਿਰਪਾ ਕਰਦੇ ਇਹੋ ਜਿਹਿਆਂ ਨੂੰ ਮਰਨਾ ਚੀਤ ਨਾ ਆਵੇ, ਜਿਹੜੇ ਮਾਇਆ ਦੇ ਨਸ਼ੇ ਵਿੱਚ ਬੋਲਣਾ ਨਹੀਂ ਜਾਣਦੇ। ਮਹਾਰਾਜ ਕਹਿੰਦੇ ਉਹਨਾਂ ਨੂੰ ਮਰਨਾ ਚੇਤੇ ਨਹੀਂ ਹੈ, ਮਰਨਾ ਚੇਤੇ ਨਹੀਂ ਆਉਂਦਾ ਵੀ ਇੱਕ ਦਿਨ ਸੰਸਾਰ ਤੋਂ ਤੁਰ ਜਾਣਾ ਹੈ। ਕੌੜਾ ਬੋਲ ਬੋਲ ਕੇ ਕਿਉਂ ਐਵੇਂ ਆਪਣਾ ਰਸਨਾ ਦਾ ਦੋਸ਼ ਜਿਹੜਾ ਆਪਣੇ ਉੱਪਰ ਲੈਣਾ ਹੈ। ਕੌੜਾ ਬੋਲ ਕੇ ਮਹਾਰਾਜ ਸਾਹਿਬ ਕਹਿੰਦੇ ਕੁਝ ਵੀ ਹਾਸਲ ਨਹੀਂ ਹੋਵੇਗਾ। ਮਹਾਰਾਜ ਸਾਹਿਬ ਦੇ ਪਾਵਨ ਗੁਰਬਾਣੀ ਵਿੱਚ ਕਹਿੰਦੇ ਮਿੱਠਾ ਬੋਲਣਾ ਚਾਹੀਦਾ। ਮਿੱਠਾ ਬੋਲ ਰਸਨਾ ਤੋਂ ਬੋਲੋਗੇ, ਸੋਭਾ ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ ਜੇਕਰ ਕੌੜਾ ਬੋਲੋਗੇ ਤੇ ਸੰਸਾਰ ਦੇ ਲੋਕ ਵੇਖ ਕੇ ਆਪਣਾ ਮੂੰਹ ਘੁਮਾ ਲੈਂਦੇ ਆ ਵੀ ਨਹੀਂ, ਇਹਦੇ ਮੱਥੇ ਨਹੀਂ ਲੱਗਣਾ, ਇਹ ਹੰਕਾਰੀ ਹੈ, ਇਹ ਮਾਇਆ ਦਾ ਹੰਕਾਰ ਕਰਦਾ ਹੈ। ਗੁਰੂ ਸਾਹਿਬ ਕਿਰਪਾ ਕਰਦੇ ਭਾਈ ਇਹੋ ਜਿਹੇ ਬੰਦਿਆਂ ਨੂੰ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਮਹਾਰਾਜ ਕਹਿੰਦੇ ਇਹੋ ਜਿਹਾ ਧ੍ਰਿਗ ਲਾਹਨਤੀ ਜੀਵਨ ਨਹੀਂ ਰਹਿਣਾ ਭਾਈ, ਜਿਹਦੇ ਕਰਕੇ ਤੂੰ ਪਰਮਾਤਮਾ ਨੂੰ ਭੁੱਲਿਆ ਫਿਰਦਾ ਹੈ। ਧ੍ਰਿਗ ਕਿਸੇ ਨੂੰ ਸੌ ਵਾਰੀ ਇੱਕ ਵਾਰੀ ਫਟਕਾਰ ਪਾਉਣੀ ਹੋਵੇ ਤੇ ਧ੍ਰਿਗ ਸ਼ਬਦ ਵਰਤ ਲਈਦਾ। ਮਹਾਰਾਜ ਕਹਿੰਦੇ ਇਹੋ ਜਿਹਾ ਫਟਕਾਰਿਆ ਜੀਵਨ ਸੰਸਾਰ ਤੇ ਵੀ ਨਹੀਂ ਰਹਿਣਾ ਭਾਈ, ਜਿਹਦੇ ਵਿੱਚ ਤੂੰ ਕੇਵਲ ਖਾਣਾ ਪੀਣਾ ਤੇ ਹੱਸਣਾ ਸੌਣਾ ਹੀ ਬਸ ਜੀਵਨ ਦੇ ਵਿੱਚ ਰੱਖਿਆ ਹੈ, ਹੋਰ ਕੁਝ ਰੱਖਿਆ ਨਹੀਂ ਹੈ। ਗੁਰੂ ਸਾਹਿਬ ਕਿਰਪਾ ਕਰਦੇ ਭਾਈ ਉਹ ਪਰਮਾਤਮਾ ਨੂੰ ਚੇਤੇ ਰੱਖ, ਤੂੰ ਮੌਤ ਭੁਲਾ ਕੇ ਸੰਸਾਰ ਵਿੱਚ ਕਾਰਜ ਕਰਦਾ ਹੈ। ਮਹਾਰਾਜ ਕਹਿੰਦੇ ਭਾਈ ਚੇਤਾ ਰੱਖੀ, ਜਿੰਨੇ ਵੀ ਇਹ ਹੱਸਣ ਖੇਡਣ ਮਨ ਕਾ ਚਾਓ। ਮਹਾਰਾਜ ਕਿਰਪਾ ਕਰਦੇ ਜਿੰਨੇ ਵੀ ਸੰਸਾਰੀ ਕਾਰਜ ਇਹ ਮਨ ਦੇ ਚਾਅ ਨੇ। ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਜਿਨ੍ਹਾਂ ਦੇ ਮਨ ਵਿੱਚ ਪ੍ਰੇਮ ਹੈ ਨਾ, ਪਰਮਾਤਮਾ ਦੇ ਪ੍ਰਤੀ ਡਰ ਹੈ, ਉਹਨਾਂ ਦੇ ਮਨ ਵਿੱਚ ਹੀ ਪ੍ਰੇਮ ਹੈ। ਬਾਕੀ ਮਹਾਰਾਜ ਕਹਿੰਦੇ ਇਹ ਸੰਸਾਰੀ ਇਹ ਮਨ ਦੇ ਮਨੋਰੰਜਨ ਹੈ, ਇਹ ਮਨੋਰੰਜਨ ਕੀ ਮਾਇਆ ਗੁਰੂ ਸਾਹਿਬ ਕਿਰਪਾ ਕਰਦੇ। ਹਾ ਹਾ ਕਰਤ ਬਿਹਾਨੀ ਅਵਧੇ ਤਾਂ ਮੈਂ ਸੰਤੋਖ ਨਾ ਪਾਇਆ। ਇਹ ਦੁਨਿਆਵੀ ਮਨੋਰੰਜਨਾਂ ਦੇ ਵਿੱਚ ਮਹਾਰਾਜ ਕਹਿੰਦੇ ਬਸ ਹਾਏ ਹਾਏ ਕਰਦਿਆਂ ਉਮਰ ਲੰਘ ਜਾਏਗੀ, ਸਬਰ ਸੰਤੋਖ ਨਹੀਂ ਪ੍ਰਾਪਤ ਹੋਏਗਾ। ਇਹ ਸਭ ਕੁਝ ਜਿੰਨੇ ਮਹਾਰਾਜ ਕਹਿੰਦੇ ਨੱਚਣਾ ਟੱਪਣਾ ਸਭ ਇਹ ਮਨ ਦੇ ਚਾਅ ਹੈ। ਕਈ ਗੁਰਬਾਣੀ ਦੀ ਪੰਕਤੀ ਨੂੰ ਗਲਤ ਤਰੀਕੇ ਨਾਲ ਵਰਤ ਲੈਂਦੇ ਆ। ਵੀ ਗੁਰੂ ਸਾਹਿਬ ਨੇ ਵੀ ਆਖਿਆ ਪਾਵਨ ਗੁਰਬਾਣੀ ਵਿੱਚ ਨੱਚਣਾ ਟੱਪਣਾ ਚਾਹੀਦਾ ਹੈ। ਨਹੀਂ ਭਾਈ, ਕੇਵਲ ਇੱਕ ਪੰਕਤੀ ਪੜ੍ਹ ਕੇ ਗੁਰਬਾਣੀ ਦਾ ਗੱਲ ਨਾ ਕਰਿਆ ਕਰੀਏ, ਅਗਲੀ ਪੰਕਤੀ ਵੀ ਵਿਚਾਰਿਆ ਕਰੀਏ ਸਤਿਗੁਰੂ ਕਹਿ ਕੀ ਰਹੇ। ਨਾਲੇ ਮਹਾਰਾਜ ਨੇ ਮਨ ਦੀ ਗੱਲ ਕੀਤੀ ਹੈ। ਗੁਰੂ ਸਾਹਿਬ ਨੇ ਇਹ ਨਹੀਂ ਆਖਿਆ ਵੀ ਪਰਮਾਤਮਾ ਨੂੰ ਪ੍ਰਾਪਤ ਕਰਨ ਦਾ ਤਰੀਕਾ ਹੈ ਨੱਚਣਾ ਟੱਪਣਾ, ਇਹ ਜਿਹੜੇ ਗੱਲਾਂ ਮਹਾਰਾਜ ਕਹਿੰਦੇ ਨਹੀਂ, ਉੱਥੇ ਪ੍ਰੇਮ ਦੀ ਖੇਡ ਹੈ, ਭਾਵਨਾ ਦੀ ਖੇਡ ਹੈ। ਕੇਵਲ ਇੱਕ ਸ਼ਬਦ ਵਰਤ ਕੇ ਗੁਰਬਾਣੀ ਦੇ ਅਨੁਸਾਰ ਗਲਤ ਕਰਮ ਨਾ ਕਰੀਏ, ਅਗਲਾ ਵੀ ਪੜ੍ਹੀਏ। ਮਹਾਰਾਜ ਸਾਹਿਬ ਅਗਲੇ ਵਿੱਚ ਟੋਕ ਵੀ ਰਹੇ, ਭਾਈ ਨਹੀਂ ਇਸ ਤਰ੍ਹਾਂ ਨਹੀਂ ਕਰਨਾ। ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਮਹਾਰਾਜ ਕਹਿੰਦੇ ਉਹ ਮੂਰਖ ਨੇ। ਮਹਾਰਾਜ ਕਹਿੰਦੇ ਜਿਹੜਾ ਇਹੋ ਜਿਹਾ ਖਾਣਾ ਖਾਂਦੇ ਆ, ਜਿਹੜਾ ਲੈ ਕੇ ਮੁਕਰਨ ਵਾਲਾ ਹੋਵੇ। ਭਾਈ ਸੁਥਰੇ ਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੀਨ ਦੁਨੀ ਦੇ ਮਾਲਕ। ਮਹਾਰਾਜ ਕੋਲ ਇੱਕ ਭਾਈ ਸੁਥਰੇ ਸ਼ਾਹ ਜਿਹੜੇ ਉਦਾਸੀਨ ਸੰਪਰਦਾ ਦੇ ਵਿੱਚੋਂ ਸਨ, ਬਾਬਾ ਸ਼੍ਰੀ ਚੰਦ ਜੀ, ਉਹਨਾਂ ਦੀ ਸੰਪਰਦਾ ਵਿੱਚੋਂ।
ਬਾਬਾ ਸੁਥਰੇ ਸ਼ਾਹ ਜੀ ਦਾ ਸੁਭਾਅ ਜਿਹੜਾ ਉਹ ਸਤਿਗੁਰਾਂ ਜੀ ਦੇ ਨਾਲ, ਮਹਾਰਾਜ ਸਾਹਿਬ ਜੀ ਦੇ ਨਾਲ ਕਈ ਵਾਰੀ ਖੁੱਲ੍ਹੇ ਬਚਨ ਕਰ ਲੈਣੇ। ਮਹਾਰਾਜ ਸਾਹਿਬ ਦੇ ਨਾਲ ਵੀ ਜਿਵੇਂ ਪ੍ਰੇਮ ਐਸਾ ਸੀ, ਪ੍ਰੇਮ ਦੀ ਖੇਡ ਐਸੀ ਸੀ, ਮਹਾਰਾਜ ਸਾਹਿਬ ਜੀ ਦੇ ਨਾਲ ਵੀ ਉਹਨਾਂ ਨੇ ਕਈ ਤਰ੍ਹਾਂ ਦੀਆਂ ਚੋਜਾਂ ਵਾਲੀਆਂ ਗੱਲਾਂ ਕਰ ਲੈਣੀਆਂ। ਗੁਰੂ ਸਾਹਿਬ ਜੀ ਖੁਸ਼ ਹੋਇਆ ਕਰਦੇ ਸਨ, ਉਹਨਾਂ ਦੇ ਚੋਜ ਵੇਖ ਕੇ ਪ੍ਰਸੰਨ ਹੋਇਆ ਕਰਦੇ ਸੀ। ਇੱਕ ਦਿਨ ਭਾਈ ਸੁਥਰੇ ਸ਼ਾਹ ਲੋਹ ਦੇ ਕੋਲ ਪ੍ਰਸ਼ਾਦਾ ਪਕਾ ਰਿਹਾ ਤੇ ਇੰਨੇ ਚਿਰ ਨੂੰ ਇੱਕ ਆਉਂਦਾ ਹੈ, ਆਪਣੇ ਆਪ ਨੂੰ ਜਿਹਨੂੰ ਕੋਈ ਜ਼ਿੰਮੇਵਾਰੀ ਮਿਲ ਜਾਂਦੀ ਹੈ ਨਾ, ਉਹ ਸੋਚਦਾ ਹੈ ਵੀ ਸਭ ਕੁਝ ਮੇਰਾ ਹੋ ਗਿਆ। ਨਹੀਂ, ਗੁਰੂ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ ਭੈ ਰੱਖ ਕੇ ਚੱਲਣਾ ਪੈਂਦਾ ਹੈ। ਮਹਾਰਾਜ ਸਾਹਿਬ ਕਿਰਪਾ ਕਰਨ, ਜ਼ਿੰਮੇਵਾਰੀ ਜੇ ਕੋਈ ਸਮਾਜ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਸੇਵਾ ਮਹਾਰਾਜ ਸਾਹਿਬ ਨੇ ਦਿੱਤੀ ਹੈ ਕਰਨ ਵਾਸਤੇ, ਤੇ ਕਦੇ ਵੀ ਇਹ ਨਾ ਸਮਝੋ ਮੈਂ ਮਾਲਕ ਬਣ ਗਿਆ। ਮਹਾਰਾਜ ਸਾਹਿਬ ਜੀ ਦੇ ਭੈ ਭਾਵਨਾ ਵਿੱਚ ਰਵਾਂਗੇ, ਜਿੰਨਾ ਚਿਰ ਸੇਵਾ ਪਰਮਾਤਮਾ ਨੇ ਲਿਖੀ ਹੈ ਭੈ ਭਾਵਨਾ ਨਾਲ ਕਰਾਂਗੇ, ਉਹ ਲੇਖੇ ਲੱਗ ਜਾਏਗੀ, ਦਰਗਾਹ ਪ੍ਰਵਾਨ ਹੋ ਜਾਏਗੀ। ਉਹਦੇ ਚ ਹੰਕਾਰ ਸੀ। ਉਹ ਭਾਈ ਸੁਥਰੇ ਸ਼ਾਹ ਨੂੰ ਆ ਕੇ ਕਹਿੰਦਾ, ਉਹ ਕਹਿੰਦਾ ਕਿ ਮੈਨੂੰ ਪ੍ਰਸ਼ਾਦਾ ਦੇ, ਮੈਂ ਇੱਥੇ ਲੋਹ ਦੇ ਕੋਲ ਬਹਿ ਕੇ ਗਰਮ ਗਰਮ ਪ੍ਰਸ਼ਾਦਾ ਛਕਣਾ। ਭਾਈ ਸੁਥਰੇ ਸ਼ਾਹ ਨੇ ਆਖਿਆ, ਨਹੀਂ ਭਾਈ, ਇਹ ਲੋਹ ਮਾਤਾ ਹੈ, ਇੱਥੇ ਬਹਿ ਕੇ ਪ੍ਰਸ਼ਾਦਾ ਨਹੀਂ ਛਕਣਾ, ਇਹ ਲੰਗਰ ਦੀ ਮਾਂ ਹੈ, ਇੱਥੇ ਪ੍ਰਸ਼ਾਦਾ ਪੱਕਦਾ ਹੈ, ਜੇ ਪ੍ਰਸ਼ਾਦਾ ਛਕਣਾ ਹੈ ਤੇ ਪੰਗਤ ਵਿੱਚ ਬਹਿ ਕੇ ਛਕ। ਮਰਿਆਦਾ ਹੈ ਨਾ ਗੁਰੂ ਘਰ ਦੀ, ਪੰਗਤ ਵਿੱਚ ਬਹਿ ਕੇ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਨੇ ਆਖਿਆ, ਪਹਿਲੇ ਪੰਗਤ ਪਾਛੇ ਸੰਗਤ। ਭਾਈ ਪਹਿਲਾਂ ਪੰਗਤ ਵਿੱਚ ਬਹਿ ਕੇ ਇੱਕ ਸਮਾਨ ਹੋ ਕੇ ਪ੍ਰਸ਼ਾਦਾ ਛਕੋ, ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ। ਬਾਅਦ ਵਿੱਚ ਸੰਗਤ ਦੇ ਵਿੱਚ ਆ ਕੇ ਬੈਠੋ। ਫਿਰ ਅਕਬਰ ਵਰਗੇ ਬਾਦਸ਼ਾਹ ਵਰਗੇ ਵੀ ਪੰਗਤਾਂ ਵਿੱਚ ਬਹਿ ਕੇ ਪ੍ਰਸ਼ਾਦਾ ਛਕ ਕੇ ਗਏ ਤੇ ਜਾਣ ਲੱਗੇ ਕਹਿ ਕੇ ਗਏ, ਦੁਨੀਆ ਦੇ ਬੜੇ ਪਕਵਾਨ ਛਕੇ ਐ, ਜਿਹੜਾ ਆਨੰਦ ਗੁਰੂ ਅਮਰਦਾਸ ਸਾਹਿਬ ਦੇ ਘਰ ਆਇਆ ਅੱਜ ਤੱਕ ਕਦੇ ਵੀ ਆਨੰਦ ਨਹੀਂ ਆਇਆ। ਗੱਲ ਭਾਵਨਾ ਦੀ। ਭਾਈ ਸੁਥਰੇ ਸ਼ਾਹ ਨੇ ਆਖਿਆ, ਇੱਥੇ ਬਹਿ ਕੇ ਨਹੀਂ ਛਕਣ ਦਿਆਂਗਾ। ਉਹ ਕਹਿੰਦਾ ਮੈਂ ਇੱਥੇ ਬਹਿ ਕੇ ਛਕਣਾ। ਤੇ ਭਾਈ ਸਾਹਿਬ ਨੇ ਫਿਰ ਤੋਂ ਕਿਹਾ, ਨਹੀਂ ਭਾਈ ਇੱਥੇ ਬਹਿ ਕੇ ਨਹੀਂ। ਕਹਿੰਦਾ ਗੁਰੂ ਸਾਹਿਬ ਜੀ ਕਹਿੰਦੇ ਪਾਵਨ ਗੁਰਬਾਣੀ ਵਿੱਚ, ਤਿੱਥੈ ਲੋਏ ਲੋਏ ਭੰਡਾਰ, ਵੀ ਹਰ ਥਾਂ ਦੇ ਉੱਤੇ ਭੰਡਾਰ ਹੈ, ਹਰ ਥਾਂ ਦੇ ਉੱਤੇ ਰਿਜ਼ਕ ਹੈ, ਤੇ ਫਿਰ ਮੈਂ ਇੱਥੇ ਬਹਿ ਕੇ ਕਿਉਂ ਨਹੀਂ ਛਕ ਸਕਦਾ? ਮੇਰਾ ਇੱਥੇ ਬਹਿ ਕੇ। ਉਹਨੇ ਇੱਕੋ ਪੰਕਤੀ ਵਰਤ ਕੇ ਤੇ ਗੱਲ ਮੁਕਾ ਦਿੱਤੀ। ਕਹਿਣ ਲੱਗਾ ਵੀ ਤੂੰ ਇੱਥੇ ਬਹਿ ਕੇ ਕਿਉਂ ਨਹੀਂ, ਮੈਂ ਇੱਥੇ ਬਹਿ ਕੇ ਛਕਾਂਗਾ। ਮਹਾਰਾਜ ਸਾਹਿਬ ਦੀ ਬਾਣੀ ਕਹਿ ਰਹੀ ਵੀ ਹਰ ਥਾਂ ਦੇ ਉੱਤੇ ਭੰਡਾਰੇ ਹੈ। ਤੇ ਭਾਈ ਸੁਥਰੇ ਸ਼ਾਹ ਉਹ ਵੀ ਬੜਾ ਸੋਝੀਵਾਨ ਬ੍ਰਹਮ ਗਿਆਨ ਦੀ ਅਵਸਥਾ ਵਾਲਾ ਗੁਰੂ ਕਾ ਸਿੱਖ ਸੀ। ਉਹਨੇ ਇੱਕੋ ਪ੍ਰਸ਼ਾਦਾ ਲਿਆ, ਇੱਕੋ ਪ੍ਰਸ਼ਾਦਾ ਲੈ ਕੇ ਉਹਦੇ ਤੇ ਭਾਜਾ ਪਾਇਆ, ਸਬਜ਼ੀ ਪਾਈ ਤੇ ਫੜਾ ਦਿੱਤਾ। ਜਦੋਂ ਛਕ ਲਿਆ ਉਹਨੂੰ ਕਹਿੰਦਾ ਹੋਰ ਦੇ, ਉਹਨੇ ਆਖਿਆ ਨਹੀਂ ਹੋਰ ਨਹੀਂ ਮਿਲੇਗਾ।
ਉਹਨੇ ਆਖਿਆ ਮੈਨੂੰ ਪ੍ਰਸ਼ਾਦਾ ਸਵਾਦ ਲੱਗਾ ਹੋਰ ਦੇ। ਉਹਨੇ ਆਖਿਆ ਮੈਂ ਤੈਨੂੰ ਕਿਹਾ ਤੂੰ ਇੱਥੇ ਬਹਿ ਕੇ ਨਾ ਛਕ, ਤੂੰ ਗੁਰਬਾਣੀ ਦੀ ਇੱਕੋ ਪੰਕਤੀ ਵਰਤ ਕੇ ਕਹਿ ਦਿੱਤਾ ਵੀ ਤਿੱਥੈ ਲੋਏ ਲੋਏ ਭੰਡਾਰ। ਮਹਾਰਾਜ ਕਹਿ ਰਹੇ ਤੂੰ ਅਗਲੀ ਫਿਰ ਪੜ੍ਹੀ ਨਹੀਂ, ਫਿਰ ਅਗਲੀ ਚ ਮਹਾਰਾਜ ਕਹਿੰਦੇ ਜੋ ਕਿਛ ਪਾਇਆ ਸੋ ਏਕਾ ਵਾਰ। ਤੈਨੂੰ ਇੱਕ ਵਾਰੀ ਪ੍ਰਸ਼ਾਦਾ ਮਿਲ ਗਿਆ, ਹੁਣ ਦੂਜੀ ਵਾਰੀ ਪ੍ਰਸ਼ਾਦਾ ਮੰਗਣ ਦਾ ਨਾਂ ਨਾ ਲਈ। ਜੇ ਤੂੰ ਗੁਰਬਾਣੀ ਦੇ ਅਨੁਸਾਰ ਇਸ ਤਰ੍ਹਾਂ ਦੀ ਗੱਲ ਕਰ ਸਕਦਾ ਹੈ, ਫਿਰ ਗੁਰਬਾਣੀ ਦੀ ਅਗਲੀ ਪੰਕਤੀ ਵੀ ਪੜ੍ਹ ਕੇ ਵੇਖ ਮਹਾਰਾਜ ਅਗਲੀ ਦੇ ਵਿੱਚ ਕੀ ਕਹਿ ਰਹੇ। ਮਹਾਰਾਜ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਈ ਵਾਰੀ ਕੋਈ ਮਹਾਰਾਜ ਸਾਹਿਬ ਕੋਈ ਸੰਸਾਰ ਦੇ ਉਲਟ ਸਿਧਾਂਤ ਹੈ ਉਹਦੀ ਗੱਲ ਕਰਕੇ ਅੱਗੇ ਮਹਾਰਾਜ ਉਹਨੂੰ ਨਕਾਰਦੇ ਹੈ। ਅੱਗੇ ਗੁਰੂ ਸਾਹਿਬ ਉਹਨੂੰ ਕਿਰਪਾ ਕਰਦੇ ਗੁਰੂ ਸਾਹਿਬ ਕਿ ਸਿੱਖਾ ਨਹੀਂ, ਇਹ ਤੇਰੇ ਕਰਨ ਵਾਲਾ ਕਾਰਜ ਨਹੀਂ, ਤੂੰ ਇਹ ਕੰਮ ਨਹੀਂ ਕਰਨਾ, ਤੂੰ ਇਸ ਸਿਧਾਂਤ ਦੇ ਅਨੁਸਾਰ ਨਹੀਂ ਚੱਲਣਾ। ਤੇਰਾ ਸਿਧਾਂਤ ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਪ੍ਰਵਾਨ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਨੇ ਪ੍ਰਵਾਨਤਾ ਦਿੱਤੀ ਹੈ। ਇੱਕ ਪੰਕਤੀ ਲੈ ਕੇ ਕਈ ਵਾਰੀ ਬਹੁਤ ਕੁਝ ਕੀਤਾ ਜਾਂਦਾ ਹੈ। ਮਹਾਰਾਜ ਸਾਹਿਬ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਨਾਨਕ ਹਰ ਨਾਨਕ ਗੀਤਾ ਹਰ ਰਸ ਮਾਹੇ। ਇੱਥੇ ਮਹਾਰਾਜ ਸਾਹਿਬ ਨੇ ਬਚਨ ਵਰਤਿਆ ਕਿ ਗੁਰਮੁਖ ਪਿਆਰਾ ਰੱਬ ਦਾ ਪਿਆਰਾ, ਉਹ ਪਰਮਾਤਮਾ ਦੇ ਨਾਮ ਦੇ ਰਸ ਵਿੱਚ ਗੁੰਨਿਆ ਗਿਆ। ਗੀਤਾ ਭਾਵ ਉਹ ਪਰਮਾਤਮਾ ਦੇ ਨਾਮ ਦੇ ਰਸ ਵਿੱਚ ਉਹਦਾ ਮਨ ਜਿਹੜਾ ਗੁੰਨਿਆ ਗਿਆ, ਭਿੱਜ ਗਿਆ। ਤੇ ਕਈ ਬਹੁਤੇ ਜਿਹੜੇ ਕੇਵਲ ਕਿਤਾਬੀ ਗਿਆਨ ਇਕੱਠਾ ਕਰਨ ਵਾਲੇ, ਉਹਨਾਂ ਨੇ ਕਿਤਾਬਾਂ ਵਿੱਚ ਇਹ ਵੀ ਲਿਖਿਆ ਵੀ ਮਹਾਰਾਜ ਸਾਹਿਬ ਤਾਂ ਗਿੱਧੇ ਭੰਗੜੇ ਦੀ ਗੱਲ ਕਰਦੇ ਹੈ। ਇਹ ਅਸੀਂ ਆਪ ਪੜ੍ਹਿਆ ਹੋਇਆ ਹੈ। ਆਪਣੀ ਪੜ੍ਹਾਈ ਦੇ ਵਿੱਚ ਜਦੋਂ ਪੜ੍ਹ ਰਹੇ ਸਨ, ਉੱਥੇ ਇਹ ਸ਼ਬਦ ਆਇਆ, ਕਿਸੇ ਵਿਦਵਾਨ ਨੇ, ਕਿਤਾਬੀ ਵਿਦਵਾਨ ਨੇ ਗੱਲ ਲਿਖੀ, ਕਹਿੰਦਾ ਵੀ ਮਹਾਰਾਜ ਸਾਹਿਬ ਜੀ ਨੇ ਵੀ ਗੁਰਬਾਣੀ ਵਿੱਚ ਆਖਿਆ ਨਾਨਕ ਗੀਤਾ ਹਰ ਰਸ ਮਾਹੇ। ਪਾਵਨ ਗੁਰਬਾਣੀ ਦੇ ਅਰਥ ਬਦਲ ਕੇ ਹੋਰ ਹੀ ਤਰੀਕੇ ਨਾਲ ਵਰਤ ਲੈਂਦੇ ਆ। ਇਹ ਵੀ ਪਾਵਨ ਗੁਰਬਾਣੀ ਦੀ ਬੇਅਦਬੀ ਕਰਨ ਦੇ ਤੁੱਲ ਹੈ ਜਦੋਂ ਆਪਾਂ ਉਹ ਗੁਰਬਾਣੀ ਦੇ ਅਰਥ ਬਦਲ ਕੇ ਕਿਸੇ ਗਲਤ ਥਾਂ ਤੇ ਜਿਹੜਾ ਗੁਰਬਾਣੀ ਦੇ ਅਨੁਸਾਰ ਸਿਧਾਂਤ ਨਹੀਂ ਉੱਥੇ ਵਰਤ ਲੈਂਦੇ ਹਾਂ। ਇਹ ਮਹਾਰਾਜ ਸਾਹਿਬ ਕਿਰਪਾ ਕਰਨ, ਸਦਾ ਵੀ ਇਹਨਾਂ ਗੱਲਾਂ ਤੋਂ ਪਰਹੇਜ਼ ਰੱਖ ਕੇ ਚੱਲੀਏ। ਕਦੇ ਵੀ ਕਿਸੇ ਮਾੜੀ ਗੱਲ ਦੇ ਅਨੁਸਾਰ ਗੁਰਬਾਣੀ ਦਾ ਸਿਧਾਂਤ, ਗੁਰਬਾਣੀ ਦੀ ਪੰਕਤੀ ਨਾ ਟੁਕਾਈਏ। ਇਹ ਵੀ ਬੜੀ ਵੱਡੀ ਇੱਕ ਬੇਅਦਬੀ ਹੈ। ਜਿੱਥੇ ਮਹਾਰਾਜ ਸਾਹਿਬ ਗੁਰੂ ਦੀ ਗੱਲ ਹੈ, ਗੁਰਬਾਣੀ ਦੀ ਗੱਲ, ਗੁਰਬਾਣੀ ਦੇ ਸਿਧਾਂਤ ਦੀ ਗੱਲ ਹੈ, ਉੱਥੇ ਵਾਰ-ਵਾਰ ਗੁਰਬਾਣੀ ਦੀ ਪੰਕਤੀ ਵਰਤੋ, ਗੁਰਬਾਣੀ ਦੇ ਪ੍ਰਮਾਣ ਦਿਓ। ਪਰ ਦੁਨਿਆਵੀ ਖੇਡਾਂ ਤਮਾਸ਼ਿਆਂ ਦੇ ਬਦਲੇ, ਉਹਨਾਂ ਨੂੰ ਸੱਚ ਦਰਸਾਉਣ ਬਦਲੇ ਕਦੇ ਗੁਰਬਾਣੀ ਦੀ ਸਿਧਾਂਤ, ਗੁਰਬਾਣੀ ਦਾ ਪ੍ਰਮਾਣ ਨਾ ਦਿਓ। ਜੇ ਦੇਣਾ ਹੈ ਤੇ ਫਿਰ ਸਾਰਾ ਸਮਝ ਕੇ ਦਿਓ, ਮਹਾਰਾਜ ਕਹਿ ਕੀ ਰਹੇ ਗੁਰਬਾਣੀ ਦੇ ਵਿੱਚ। ਸੋ ਗੁਰੂ ਸਾਹਿਬ ਕਿਰਪਾ ਕਰਦੇ, ਬੋਲ ਨਾ ਜਾਣੈ ਮਾਇਆ ਮਦ ਮਾਤਾ। ਮਾਇਆ ਦੇ ਨਸ਼ੇ ਦੇ ਵਿੱਚ ਮੱਤਿਆ ਬੋਲਣਾ ਨਹੀਂ ਜਾਣਦਾ। ਮਰਨਾ ਚੀਤ ਨਾ ਆਵੈ, ਮਰਨਾ ਯਾਦ ਨਹੀਂ ਹੈ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਹੇ ਮੇਰੇ ਰਾਜਨ, ਹਰ ਇੱਕ ਵਿੱਚ ਰਮੇ ਹੋਏ ਤੁਸੀਂ ਸੰਤਾਂ ਦੇ ਉੱਤੇ ਸੰਤ ਤੁਹਾਡੇ ਹੈ।
ਅਕਾਲ ਪੁਰਖ ਪਰਮਾਤਮਾ ਦੇ ਪਿਆਰਿਆਂ ਦੇ ਨਾਲ ਪਰਮਾਤਮਾ ਦਾ ਪ੍ਰੇਮ ਬਹੁਤ ਹੈ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੀ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਗੁਰੂ ਸਾਹਿਬ ਕਿਰਪਾ ਕਰਦੇ, ਉਹ ਅਕਾਲ ਪੁਰਖ ਪਰਮਾਤਮਾ ਦੇ ਪਿਆਰੇ ਦਾ ਕਾਰਜ ਨਾਮ ਜਪਾਉਣਾ ਤੇ ਨਾਮ ਜਪਣ ਵਾਲੇ ਨੂੰ ਮੁਕਤੀ ਦੇਣੀ ਪਰਮਾਤਮਾ ਦਾ ਕਾਰਜ ਹੈ। ਸੇਵਾ ਨੂੰ ਮਹਾਰਾਜ ਕਹਿੰਦੇ ਦੋਵੇਂ ਭਲੇ ਨੇ, ਬੜੇ ਅੱਗੇ ਵੱਧ ਕੇ ਸੇਵਾ ਕਰਦੇ ਐ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੁਸੀਂ ਸੰਤਾਂ ਦੇ ਉਹ ਸੰਤ ਤੁਹਾਡੇ ਐ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਹੇ ਅਕਾਲ ਪੁਰਖ ਜੀ, ਤੁਹਾਡੇ ਸੇਵਕਾਂ ਨੂੰ ਡਰ ਕੋਈ ਨਹੀਂ ਹੈ, ਭਉ ਕੋਈ ਨਹੀਂ ਹੈ, ਨਾ ਜਮਾਂ ਦੀ ਮਾਰ ਦਾ ਡਰ, ਨਾ ਦੁਨੀਆਦਾਰੀ ਦਾ ਡਰ ਕੋਈ। ਉਹ ਪਰਮਾਤਮਾ ਨਾਲ ਜੁੜੇ ਹੋਏ, ਉਹ ਪਰਮਾਤਮਾ ਤੇ ਆਸ ਰੱਖਦੇ, ਉਹਨਾਂ ਨੂੰ ਨਹੀਂ ਡਰ ਕੋਈ ਵੀ ਕੋਈ ਮਾਰ ਦੇਗਾ, ਖਤਮ ਕਰ ਦੇਗਾ। ਉਹਨਾਂ ਨੂੰ ਪਤਾ ਹੀ ਜਿੰਨੇ ਸਵਾਸ ਉਹਨੇ ਦਿੱਤੇ ਉਨੇ ਹੀ ਭੋਗਣੇ। ਉਹ ਸੰਸਾਰ ਨਾਲੋਂ ਪ੍ਰੀਤ ਤੋੜ ਕੇ ਆਜ਼ਾਦੀ ਵਾਲਾ ਜੀਵਨ ਬਤੀਤ ਕਰਦੇ ਐ। ਉਹ ਸਦਾ ਹੱਕ ਤੇ ਸੱਚ ਦੀ, ਆਜ਼ਾਦੀ ਦੀ, ਨਿਰਪੱਖਤਾ ਦੀ ਗੱਲ ਕਰਦੇ ਐ। ਗੁਰੂ ਸਾਹਿਬ ਜੀ ਕਿਰਪਾ ਬਖਸ਼ਿਸ਼ ਕਰਦੇ ਐ, ਐਸੇ ਪਿਆਰਿਆਂ ਨੂੰ ਭਉ ਕਿਛ ਨਾਹੀ, ਕੋਈ ਭਉ ਨਹੀਂ ਹੈ। ਜਮ ਨਹੀਂ ਆਵੇ ਨੇੜੇ, ਤੇ ਜਦੋਂ ਸੰਸਾਰ ਤੋਂ ਜਾਣਾ ਹੁੰਦਾ, ਜਮਾਂ ਦੀ ਤਾਕਤ ਨਹੀਂ ਉਹਦੇ ਨੇੜੇ ਆ ਜਾਣਾ। ਜਿਹੜਾ ਸੇਵਕ ਬਣ ਗਿਆ, ਜਿਹਨੇ ਪ੍ਰਾਪਤੀ ਕਰ ਲਈ ਪਰਮਾਤਮਾ ਦੀ, ਜਿਹੜਾ ਜੁੜ ਗਿਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ, ਸਤਿਗੁਰੂ ਜਿਸ ਸਮੇਂ ਸੰਸਾਰ ਨੂੰ ਤਾਰ ਰਹੇ ਹੈ, ਸਤਿਗੁਰੂ ਉਦਾਸੀਆਂ ਤੇ ਹਨ, ਉਸ ਸਮੇਂ ਗੁਰੂ ਸਾਹਿਬ ਜੀ ਇੱਕ ਇਲਾਕੇ ਦੇ ਵਿੱਚ, ਇੱਕ ਪਿੰਡ ਵਿੱਚ ਠਹਿਰੇ, ਠੱਗਾਂ ਦਾ ਪਿੰਡ ਸੀ। ਉਹਨਾਂ ਨੇ ਰਾਤ ਨੂੰ ਲੁੱਟਣਾ ਚਾਹਿਆ। ਅੰਮ੍ਰਿਤ ਵੇਲੇ ਮਹਾਰਾਜ ਟਾਈਮ ਨਾਲ ਹੀ ਉੱਠ ਕੇ ਸਤਿਗੁਰੂ ਅੱਗੇ ਤੁਰ ਪਏ। ਉਹ ਠੱਗਾਂ ਨੇ ਵੇਖਿਆ ਵੀ ਲੁੱਟ ਵੀ ਨਹੀਂ ਸਕੇ ਤੇ ਦਿਨ ਚੜ੍ਹਦੇ ਨੂੰ ਮਹਾਰਾਜ ਸਾਹਿਬ ਰਵਾਨਾ ਹੋ ਗਏ। ਉਹਨਾਂ ਨੇ ਪਿੱਛਾ ਕੀਤਾ। ਜਦੋਂ ਪਿੱਛਾ ਕੀਤਾ, ਜਾ ਕੇ ਗੁਰੂ ਸਾਹਿਬ ਜੀ ਨੂੰ ਭਾਈ ਮਰਦਾਨਾ ਬਾਲਾ ਜੀ ਨੂੰ ਘੇਰ ਕੇ ਕਹਿਣ ਲੱਗੇ, ਤੁਸੀਂ ਸਾਡਾ ਸਮਾਨ ਲੁੱਟ ਕੇ, ਘਰ-ਬਾਰ ਲੁੱਟ ਕੇ ਤੜਕੇ ਤੜਕੇ ਹੀ ਘਰੋਂ ਨਿਕਲ ਪਏ ਹੋ, ਜੋ ਸਾਡਾ ਲੁੱਟਿਆ ਹੈ ਸਾਨੂੰ ਮੋੜ ਕੇ ਜਾਓ। ਉਹਨਾਂ ਦਾ ਇਰਾਦਾ ਸੀ ਵੀ ਇਸ ਤਰ੍ਹਾਂ ਕਹਿ ਕੇ ਇਹਨਾਂ ਦਾ ਹੀ ਇਹਨਾਂ ਤੋਂ ਖੋਹ ਲਵਾਂਗੇ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਸਾਡੇ ਕੋਲ ਤੇ ਕੁਝ ਵੀ ਨਹੀਂ ਹੈ, ਆ ਇੱਕ ਰਬਾਬ ਹੈ। ਮਹਾਰਾਜ ਕਹਿੰਦੇ ਇੱਕ ਪੋਥੀ ਸਾਹਿਬ ਹੈ। ਤੇ ਸਤਿਗੁਰੂ ਕਹਿੰਦੇ ਨਾ ਰਬਾਬ ਦੇਵਾਂਗੇ, ਨਾ ਪੋਥੀ ਸਾਹਿਬ ਦੇਵਾਂਗੇ। ਤੇ ਕਹਿੰਦੇ ਮਾਰ ਦਿਆਂਗੇ। ਸਤਿਗੁਰੂ ਕਹਿੰਦੇ ਬੇਸ਼ੱਕ ਮਾਰ ਦਿਓ, ਪਰ ਸਾਡੀ ਇੱਛਾ ਹੈ ਜਦੋਂ ਮਾਰ ਦੋਗੇ ਨਾ, ਮਹਾਰਾਜ ਕਹਿੰਦੇ ਨਾਲ ਦੀ ਨਾਲ ਹੀ ਸਾਡੇ ਸਰੀਰ ਸਾੜ ਦਿਆ ਜੀ। ਗੁਰੂ ਸਾਹਿਬ ਕਹਿੰਦੇ ਸਰੀਰ ਰੁਲਦੇ ਨਾ ਫਿਰਨ, ਸਾਡੀ ਧਰਮ ਦੀ ਮਰਿਆਦਾ ਹੈ। ਤੇ ਗੁਰੂ ਸਾਹਿਬ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ ਕਹਿਣ ਲੱਗੇ, ਫਿਰ ਚਲੋ ਕੋਈ ਗੱਲ ਨਹੀਂ, ਮਾਰਾਂਗੇ ਤੇ ਤੁਹਾਨੂੰ ਹੈ। ਮਹਾਰਾਜ ਕਹਿੰਦੇ ਚਲੋ ਇਸ ਤਰ੍ਹਾਂ ਕਰੋ, ਸਾਨੂੰ ਜਿਉਂਦਿਆਂ ਨੂੰ ਸਾੜ ਦਿਓ।
ਅੱਗ ਕਿੱਥੋਂ ਲੈ ਕੇ ਆਈਏ? ਮਹਾਰਾਜ ਕਹਿੰਦੇ ਆ ਉਹ ਅੱਗ ਬਲਦੀ ਪਈ ਹੈ, ਲੈ ਕੇ ਆਓ। ਜਾਂ ਦੋਵੇਂ ਜਾਣੇ ਗਏ, ਦੋ ਜਾਣੇ ਖੜੇ ਹੋ ਗਏ ਗੁਰੂ ਸਾਹਿਬ ਕੋਲ। ਅੱਗ ਬਲਦੀ ਵੇਖ ਕੇ ਜਾ ਕੇ ਵੇਖਿਆ ਕਿਸੇ ਦਾ ਚਿਖਾ ਬਲਦੀ ਪਈ ਹੈ। ਚਿਖਾ ਬਲਦੀ ਪਈ, ਉਹਦੇ ਚੋਂ ਜਦੋਂ ਜਾ ਰਹੇ ਆ ਨਾ, ਵੇਖਿਆ ਦੋ ਜਾਣੇ ਇੱਕ ਜਾਣੇ ਨੂੰ ਬੜਾ ਕੁੱਟਦਿਆਂ ਮਾਰਦਿਆਂ ਉਹਨੂੰ ਘੜੀਸਦਿਆਂ ਲੈ ਕੇ ਜਾ ਰਹੇ ਆ, ਬੜੀ ਮੰਦੀ ਹਾਲਤ ਕਰਦੇ ਪਏ। ਉਹ ਰੋਂਦਾ ਕਰਲਾਉਂਦਾ ਚੀਕ ਚਿਹਾੜੇ ਕਰਦਾ, ਮੈਨੂੰ ਛੱਡ ਦਿਓ। ਤੇ ਉਹ ਆਪਣਾ ਮੂੰਹ ਧਿਆਣੇ ਅੱਗੇ ਤੁਰੇ ਗਏ। ਜਾ ਕੇ ਉੱਥੋਂ ਲੱਕੜ ਚੱਕੀ ਇੱਕ ਬਲਦੀ ਹੋਈ। ਉਹ ਬਲਦੀ ਲੱਕੜ ਨੂੰ ਜਦੋਂ ਵਾਪਸ ਲਿਆਂਦਾ ਨਾ, ਤੁਰੇ ਆ ਰਹੇ, ਫਿਰ ਫਿਰ ਕੋਈ ਉਹ ਬੰਦਾ ਇੱਕ ਪਾਲਕੀ ਵਿੱਚ ਬੈਠਾ, ਪਾਲਕੀ ਤੇ ਬੈਠਾ, ਫੁੱਲਾਂ ਨਾਲ ਸੱਜੀ, ਬੜਾ ਸੋਹਣਾ ਵਿਮਾਨ ਬਣਿਆ ਹੋਇਆ ਹੈ। ਤੇ ਉਹਨੂੰ ਫਿਰ ਜਿਹੜੇ ਕੁੱਟਦੇ ਮਾਰਦੇ ਜਾ ਰਹੇ ਹੈ, ਉਹ ਨਮਸਕਾਰਾਂ ਕਰਦੇ ਪਏ ਤੇ ਹੋਰ ਦੇਵਤਿਆਂ ਵਰਗਿਆਂ ਨੇ ਉਹ ਪਾਲਕੀ ਮੋਢਿਆਂ ਤੇ ਚੱਕੀ ਹੈ। ਉਹਨਾਂ ਨੇ ਘੇਰ ਕੇ ਪੁੱਛਿਆ, ਕਹਿਣ ਲੱਗੇ ਵੀ ਆਈ ਉਹ ਬੰਦਾ ਤੁਸੀਂ ਕੁੱਟਦਿਆਂ ਮਾਰਦਿਆਂ ਬੁਰੀ ਹਾਲਤ ਕਰਦਿਆਂ ਪਹਿਲਾਂ ਲੈ ਕੇ ਜਾ ਰਹੇ ਸੀ, ਤੇ ਹੁਣ ਅਚਾਨਕ ਤੁਸੀਂ ਇਹਨੂੰ ਪਾਲਕੀ ਤੇ ਬਹਾਲਿਆ, ਇਹਨੂੰ ਮੱਥੇ ਟੇਕਦੇ ਪਏ ਹੋ, ਪਾਲਕੀ ਮੋਢੇ ਤੇ ਚੱਕੀ, ਫੁੱਲ ਵਰਸਾਉਂਦੇ ਪਏ, ਕਾਰਨ ਕੀ ਹੈ? ਪਹਿਲਾਂ ਕਿਉਂ ਕੁੱਟਦੇ ਸੀ ਤੇ ਹੁਣ ਇੰਨਾ ਮਾਣ ਸਤਿਕਾਰ ਕਿਹੜੀ ਗੱਲੋਂ? ਉਹਨਾਂ ਆਖਿਆ ਪਹਿਲਾਂ ਤਾਂ ਕੁੱਟਦੇ ਸੀ, ਇਹਦੀ ਹੋ ਗਈ ਮੌਤ, ਇਹਨੇ ਦੁਨੀਆ ਦੇ ਵਿੱਚ ਪਾਪ ਬੜੇ ਕੀਤੇ ਆ, ਮਾੜੇ ਕਰਮ ਬੜੇ ਕੀਤੇ, ਇਹਨੂੰ ਕਰਮਾਂ ਦੀ ਸਜ਼ਾ ਦਿੰਦਿਆਂ ਕੁੱਟਦਿਆਂ ਮਾਰਦਿਆਂ ਨੂੰ ਲੈ ਕੇ ਚੱਲੇ ਸਾਂ ਧਰਮਰਾਜ ਦੀ ਕਚਹਿਰੀ ਵਿੱਚ, ਤੇ ਰਾਹ ਵਿੱਚ ਮਿਲ ਗਏ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ। ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਵੱਲ ਨਜ਼ਰ ਕਰਕੇ ਇਹਨੇ ਨਮਸਕਾਰ ਕੀਤੀ ਤੇ ਆਖਿਆ ਬਚਾ ਲਓ, ਸਤਿਗੁਰਾਂ ਨੇ ਇਹਦੇ ਤੇ ਕਿਰਪਾ ਕਰ ਦਿੱਤੀ, ਇਹਦੇ ਜਨਮਾਂ ਜਨਮਾਂਤਰਾਂ ਦੇ ਪਾਪ ਕੱਟ ਦਿੱਤੇ। ਹੁਣ ਜਿਹਦਾ ਗੁਰੂ ਨਾਨਕ ਦੇਵ ਪਾਤਸ਼ਾਹ ਗਵਾਹ ਬਣ ਗਿਆ, ਸਾਡੀ ਨਹੀਂ ਤਾਕਤ ਵੀ ਅਸੀਂ ਇਹਨੂੰ ਮਾਰ ਸਕੀਏ, ਕੁੱਟ ਸਕੀਏ। ਹੁਣ ਅਸੀਂ ਇਹਨੂੰ ਜਿੰਨਾ ਸਤਿਕਾਰ ਦੇਵਾਂਗੇ ਸਾਡੇ ਵਾਸਤੇ ਉਹ ਘੱਟ ਹੈ। ਇਹਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਦਰਸ਼ਨ ਕਰ ਲਏ। ਉਹਨੇ ਆਖਿਆ ਉਹ ਕੌਣ? ਉਹਨੇ ਆਖਿਆ ਮੂਰਖੋ, ਜਿਹਨੂੰ ਮਾਰਨ ਦੀਆਂ ਗੱਲਾਂ ਕਰਦੇ ਹੋ ਗੁਰੂ ਨਾਨਕ ਦੇਵ ਪਾਤਸ਼ਾਹ ਹੀ ਨੇ। ਫਿਰ ਜਾ ਕੇ ਚਰਨਾਂ ਤੇ ਢਹਿ ਪਏ, ਗੁਰੂ ਸਾਹਿਬ ਜੀ ਨੂੰ ਨਮਸਕਾਰਾਂ ਕਰਨ ਲੱਗ ਪਏ। ਮਹਾਰਾਜ ਬਖਸ਼ ਦਿਓ, ਸਾਨੂੰ ਪਤਾ ਨਹੀਂ ਸੀ, ਇਹ ਰੱਬ ਦੇ ਪਿਆਰਿਆਂ ਦੇ ਉੱਪਰ ਬਖਸ਼ਿਸ਼ ਹੈ। ਤੇਰੇ ਸੇਵਕ ਕਉ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਜਿਹੜੇ ਮਾਰਦਿਆਂ ਕੁੱਟਦਿਆਂ ਜਮ ਲੈ ਕੇ ਜਾ ਰਹੇ ਸੀ, ਜਦੋਂ ਸਤਿਗੁਰਾਂ ਦੇ ਦਰਸ਼ਨ ਹੋ ਗਏ ਫਿਰ ਉਹੀ ਨਮਸਕਾਰਾਂ ਕਰਨ ਲੱਗ ਪਏ। ਇਹ ਭਾਵਨਾ ਦੀ ਗੱਲ ਹੈ। ਰਹਾਉ ਦਾ ਵਿਸ਼ਰਾਮ ਦੇ ਕੇ, ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਸੁਆਮੀ ਮਾਲਕ, ਜਿਹੜੇ ਤੇਰੇ ਰੰਗ ਵਿੱਚ ਰਤੇ ਗਏ ਉਹਨਾਂ ਦਾ ਜੰਮਣ ਤੇ ਮਰਨ ਦਾ ਦੁੱਖ ਨਸ ਗਿਆ।
ਤੇਰੀ ਬਖਸ਼ ਨਾ ਮਿਟੈ ਕੋਈ। ਸਤਿਗੁਰ ਕਾ ਦਿਲਾਸਾ, ਜਿਨ੍ਹਾਂ ਉੱਪਰ ਤੁਸੀਂ ਨਾਮ ਬਾਣੀ ਸੇਵਾ ਸਿਮਰਨ ਦੀ ਅੰਮ੍ਰਿਤ ਵੇਲੇ ਦੀ ਬਖਸ਼ਿਸ਼ ਕਰ ਦਿੱਤੀ ਹੈ, ਉਹ ਬਖਸ਼ਿਸ਼ ਨੂੰ ਕੋਈ ਮੇਟ ਨਹੀਂ ਸਕਦਾ। ਸਤਿਗੁਰ ਕਾ ਦਿਲਾਸਾ, ਕਿਉਂਕਿ ਇਹ ਸਤਿਗੁਰਾਂ ਦਾ, ਸੱਚੇ ਗੁਰੂ ਦਾ ਦਿੱਤਾ ਹੌਸਲਾ ਹੈ, ਇਹ ਭਰੋਸਾ ਹੈ, ਜਿਹਦਾ ਵੱਜ ਗਿਆ ਨਾਮ ਧਿਆਇਨ ਸੁਖ ਫਲ ਪਾਇਨ। ਮਹਾਰਾਜ ਕਹਿੰਦੇ ਨਾਮ ਧਿਆਉਣ ਵਾਲੇ ਫਿਰ ਸੁਖ ਫਲ ਪ੍ਰਾਪਤ ਕਰਦੇ ਆ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਠ ਪਹਿਰ ਆਰਾਧੇ, ਫਿਰ ਅੱਠੇ ਪਹਿਰ ਉਹਦੇ ਨਾਮ ਦੀ ਆਰਾਧਨਾ ਕਰਦੇ। ਤੇਰੀ ਸ਼ਰਨ ਤੇਰੇ ਭਰਵਾਸੈ। ਗੁਰੂ ਸਾਹਿਬ ਜੀ, ਤੁਹਾਡੀ ਸ਼ਰਨ ਵਿੱਚ ਆਉਣ ਨਾਲ, ਤੁਹਾਡੇ ਭਰੋਸੇ ਦੇ ਸਦਕਾ, ਦ੍ਰਿੜਤਾ ਦੇ ਸਦਕਾ ਪੰਜ ਦੁਸ਼ਟ ਲੈ ਸਾਧੇ। ਅਸੀਂ ਪੰਜ ਦੁਸ਼ਟ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਸਾਧ ਲਿਆ, ਵਸ ਵਿੱਚ ਕਰ ਲਿਆ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਤਿਗੁਰੂ ਤੁਸੀਂ ਬਹੁਤ ਵੱਡੀ ਵਡਿਆਈ ਦੇ ਮਾਲਕ ਹੋ। ਮੈਂ ਨਾ ਗਿਆਨੀ ਨਾ ਧਿਆਨੀ ਹੈ, ਮੈਂ ਕੋਈ ਇਹੋ ਜਿਹਾ ਕਰਮ ਨਹੀਂ ਕਰਨਾ ਜਾਣਦਾ। ਸਾਰ ਨਾ ਜਾਣਾ ਤੇਰੀ, ਮੈਂ ਤੁਹਾਡੀ ਸਾਰ ਨਹੀਂ ਜਾਣਦਾ। ਤੁਸੀਂ ਬੇਅੰਤ ਹੋ, ਸਭ ਤੇ ਵੱਡਾ ਸਤਿਗੁਰ ਨਾਨਕ। ਸਤਿਗੁਰੂ ਕਹਿੰਦੇ ਉਹਦੀ ਵਡਿਆਈ ਵਿੱਚ ਇਹੀ ਕਹਾਂਗੇ, ਸਭ ਤੋਂ ਵੱਡੇ ਹੈ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਜਿਨ ਕਲ ਰਾਖੀ ਮੇਰੀ, ਜਿਨ੍ਹਾਂ ਨੇ ਕਲਯੁਗ ਦੇ ਵਿੱਚ ਸਾਡੀ ਪੱਤ ਰੱਖੀ ਹੈ। ਤੇ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸ਼ਰਨ ਵਿੱਚ ਪੈ ਗਿਆ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਉਹਨਾਂ ਦੀ ਹਾਜ਼ਰ ਨਾਜ਼ਰ ਜੋਤ ਹੈ। ਜਿਹਨੇ ਪੱਲਾ ਫੜ ਲਿਆ, ਉਹਦੀ ਪੱਤ ਮਹਾਰਾਜ ਸਾਹਿਬ ਜੀ ਲੋਕ ਤੇ ਪਰਲੋਕ ਵਿੱਚ ਰੱਖਦੇ ਐ, ਰੱਖਦੇ ਆਏ ਤੇ ਰੱਖਦੇ ਰਹਿਣਗੇ। ਜਿਨ੍ਹਾਂ ਨੇ ਪ੍ਰੇਮ ਤੇ ਭਾਵਨਾ ਦੇ ਨਾਲ ਗੁਰੂ ਸਾਹਿਬ ਜੀਆਂ ਦੀ ਸੇਵਾ ਕੀਤੀ ਹੈ, ਸਤਿਕਾਰ ਕੀਤਾ ਹੈ, ਬਾਣੀ ਪੜ੍ਹੀ ਹੈ, ਗੁਰੂ ਸਾਹਿਬ ਕਿਰਪਾ ਕਰਨ। ਭੁੱਲਣਹਾਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਖਸ਼ਣਹਾਰ ਨੇ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪੱਲਾ ਪਕੜ ਕੇ ਗੁਰੂ ਸਾਹਿਬ ਜੀਆਂ ਦੇ ਸਿਧਾਂਤ ਦੇ ਅਨੁਸਾਰੀ ਹੋ ਕੇ ਜੀਵਨ ਨੂੰ ਬਤੀਤ ਕਰਕੇ ਭਵ ਸਾਗਰ ਤੋਂ ਪਾਰ ਉਤਰੀਏ ਜੀ। ਅੰਮ੍ਰਿਤ ਵੇਲਾ ਨਿਤ ਨਿਰਭੈ ਵਾਲਾ ਜੀਵਨ ਗੁਰੂ ਸਾਹਿਬ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕਰਨ। ਝੁਕਾਓ ਗੁਰੂ ਪਾਤਸ਼ਾਹ ਜੀ ਨੂੰ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।